ਵਾਰਦਾਤਾਂ, ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ, ਉੱਥੇ ਘਪਲੇਬਾਜ਼ੀ ਵੀ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ। ਜਿਵੇਂ ਪਹਿਲਾਂ ਦੇਖਿਆ ਗਿਆ ਕਿ ਜਾਲੀ ਸਰਟੀਫਿਕੇਟ ਤਿਆਰ ਕੀਤੇ ਜਾਂਦੇ ਸੀ, ਪਰ ਹੁਣ ਜਾਲੀ ਲਗਜ਼ਰੀ ਕਾਰਾਂ ਦੇ ਨੰਬਰ ਜਿਹੜੇ ਕਿ ਬਣਾਏ ਜਾਂਦੇ ਸਨ, ਜਿਹਦੇ ਚੱਲਦੇ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਇਸ ਦੇ ਵਿੱਚ ਦੋ ਆਰੋਪੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਤੇ ਅੱਗੇ ਜਾਂਚ ਕੀਤੀ ਜਾ ਰਹੀ ਹੈ। ਇਹਨਾਂ ਦੇ ਵੱਲੋਂ ਲਗਜ਼ਰੀ ਗੱਡੀਆਂ ਦੇ ਜਾਲੀ ਨੰਬਰ ਜਿਹੜੇ ਕਿ ਤਿਆਰ ਕੀਤੇ ਜਾਂਦੇ ਸੀ। ਤਾਂ ਆਓ
ਗੱਡੀਆਂ ਬਰਾਮਦ।
ਲੁਧਿਆਣਾ ਕਮਿਸ਼ਨਰੇਟ ਨੂੰ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਵਿੱਚ ਜਿਹੜਾ ਇੰਚਾਰਜ ਸੀ ਏ ਤੋਂ ਇੰਸਪੈਕਟਰ ਰਜੇਸ਼ ਕੁਮਾਰ ਹੈ, ਉਹਨਾਂ ਦੀ ਟੀਮ ਵੱਲੋਂ ਦੋ ਬੰਦੇ, ਇੱਕ ਅਰਸ਼ਦੀਪ ਸਿੰਘ ਉਰਫ ਅਰਸ਼, ਸੈਕਿੰਡ ਜਿਹੜਾ ਹੈਗਾ ਅਮਰਦੀਪ ਸਿੰਘ ਉਰਫ ਅਮਰ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਐਫ ਆਈ ਆਰ ਨੰਬਰ ਇੱਕ ਸੌ ਬੱਤੀ ਦੋ ਹਜ਼ਾਰ ਚੌਵੀ ਦੀ ਜਿਹੜੀ ਦੁੱਗਰੀ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ। ਇਸ ਸੰਬੰਧੀ ਮੈਂ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਵੀ ਸਾਨੂੰ ਇਸ ਕੇਸ ਦੇ ਵਿੱਚ ਹੁਣ ਤੱਕ ਜਿਹੜੀਆਂ ਪੰਜ ਗੱਡੀਆਂ ਬਰਾਮਦ ਹੋ ਗਈਆਂ, ਇੱਕ ਬੀ ਐਮ ਡਬਲਿਊ ਕਾਰ ਵੀ, ਇੱਕ ਮਰਸੀਡੀਜ਼ ਕਾਰ, ਇੱਕ ਕਰੇਟਾ ਕਾਰ ਹੈ। ਤੇ ਜਿਹੜਾ ਇਹ ਗਰੋਹ ਸੀਗਾ, ਇਹਦਾ ਮੋਡਸ ਆਪਰੈਂਡੀ ਇਹ ਸੀਗਾ ਵੀ ਇਹ ਜਾਲੀ ਜਿਹੜਾ ਇਹਨਾਂ ਡਾਕੂਮੈਂਟਸ ਤਿਆਰ ਕਰਕੇ, ਆਰ ਸੀ ਵਗੈਰਾ ਜਾਲੀ ਤਿਆਰ ਕਰਕੇ, ਬਿਨਾਂ ਐਨ ਓ ਸੀ ਵਾਲੀਆਂ ਗੱਡੀਆਂ ਬਾਹਰੋਂ ਲਿਆ ਕੇ ਜਿਹੜਾ ਇੱਥੇ ਆਮ ਲੋਕਾਂ ਨੂੰ ਉਹਦੇ ਫਰਜ਼ੀ ਡਾਕੂਮੈਂਟਸ ਤਿਆਰ ਕਰਕੇ ਵੇਚਦੇ ਸੀਗੇ। ਇਸ ਵਿੱਚ ਅਸੀਂ ਜਿਹੜੀਆਂ ਹੁਣ ਤੱਕ ਪੰਜ ਗੱਡੀਆਂ ਰਿਕਵਰ ਕਰ ਲਈਆਂ, ਦੋ ਦੋਸ਼ੀ ਗ੍ਰਿਫਤਾਰ ਕੀਤੇ। ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਪੰਜ ਦਿਨ ਦਾ ਰਿਮਾਂਡ ਲਿਆ ਹੋਇਆ ਤੇ ਸਾਡੀ ਜਿਹੜੀ ਅੱਗੇ ਤਫਤੀਸ਼ ਹੈ, ਉਹ ਡੂੰਘਾਈ ਨਾਲ ਚੱਲਦੀ ਹੈ।
ਸਰ, ਗੱਡੀਆਂ ਉਹ ਲਿਆਂਦੇ ਸੀ ਕਿ ਜਿਹੜੀਆਂ ਕੈਂਸਲ ਹੋ ਚੁੱਕੀਆਂ ਦੂਜੇ ਸੂਬਿਆਂ ਦੇ ਵਿੱਚ, ਜਾਂ ਫਿਰ ਕਿਸ ਤਰ੍ਹਾਂ ਮਤਲਬ ਐਨਓਸੀ
ਜੋ ਹੁਣ ਤੱਕ ਸਾਡੀ ਤਫਤੀਸ਼ ਸਾਹਮਣੇ ਆਇਆ, ਉਹ ਬਿਨਾਂ ਐਨ ਓ ਸੀ ਵਾਲੀਆਂ ਜਿਹੜੀਆਂ ਗੱਡੀਆਂ ਸੀਗੀਆਂ, ਉਹਨਾਂ ਦੇ ਫਰਜ਼ੀ ਜਿਹੜੇ ਆਰ ਸੀਜ਼ ਤੇ ਬਾਕੀ ਡਾਕੂਮੈਂਟ ਤਿਆਰ ਕਰਕੇ ਇਹ ਅੱਗੇ ਉਹਨਾਂ ਨੂੰ ਸੇਲ ਕਰਨ ਦਾ ਕੰਮ ਕਰਦੇ ਸੀਗੇ। ਇਸ ਵਿੱਚ ਜਿਹੜਾ ਥਰਡ ਅਕਿਊਜ਼ਡ ਹੈ ਇੱਥੇ, ਸਨੀ ਉਰਫ ਸ਼ੈਟੀ ਕਬਾੜੀਆ ਨਾਂ ਦਾ ਅਕਿਊਜ਼ਡ ਹੈ, ਉਹ 'ਤੇ ਪਹਿਲਾਂ ਵੀ ਪਰਚੇ ਦਰਜ ਹੈ। ਉਹਨੂੰ ਵੀ ਅਸੀਂ ਕੇਸ ਵਿੱਚ ਨਾਮਜ਼ਦ ਕੀਤਾ ਤੇ ਉਹਦੀ ਗ੍ਰਿਫਤਾਰੀ ਲਈ ਵੀ ਸਾਡੀਆਂ ਟੀਮਾਂ ਜਿਹੜੀਆਂ ਛਾਪੇਮਾਰੀ ਕਰ ਰਹੀਆਂ।
ਸਰ,
ਇੰਟਰ
ਲੁਧਿਆਣੇ ਦੇ ਰਹਿਣੇ ਵਾਲੇ ਨੇ ਸਰ?
ਡਾਕੂਮੈਂਟੇਸ਼ਨ ਦੀ ਗੱਲ ਕਰੀਏ, ਇਹਨਾਂ ਤੁਸੀਂ ਡਾਕੂਮੈਂਟਸ ਦੀ ਗੱਲ ਕੀਤੀ ਹੈ, ਸਰ, ਕਿੱਥੋਂ, ਮਤਲਬ ਕਿਸੇ ਡਿਪਾਰਟਮੈਂਟ ਤੋਂ ਤਿਆਰ ਹੁੰਦੇ ਸੀ ਜਾਂ ਆਪ ਕਰਦੇ ਸੀ?
ਕੋਈ
ਇਹ ਹਜੇ ਫਿਲਹਾਲ ਜਿਹੜਾ ਇਹਦੇ 'ਚ ਮੇਨ ਅਕਿਊਜ਼ਡ ਹੈ, ਉਹਦੇ ਕੋਲ ਸਾਨੂੰ ਜਾਲੀ I D card ਵੀ ਮਿਲਿਆ ਹੈਗਾ, ਜਿਸ ਵਿੱਚ ਇਹਨੇ ਪੁਲਿਸ ਦੀ ਯੂਨੀਫਾਰਮ ਪਾ ਕੇ I D card fake ਬਣਾਇਆ ਹੈਗਾ ਤੇ ਇੱਕ ਇਹ ਤੋਂ ਟੋਏ ਪਿਸਟਲ ਜਿਹੜੀ ਉਹ ਵੀ ਮਿਲੀ ਹੈਗੀ ਹੈ। ਬਾਕੀ ਇਹਦਾ ਅਸੀਂ ਰਿਮਾਂਡ ਲਿਆ, ਡਿਟੇਲ 'ਚ ਵੀ ਤਫਤੀਸ਼ ਕਰ ਰਹੇ ਹਾਂ ਵੀ ਕੋਈ ਟਰਾਂਸਪੋਰਟ ਮਹਿਕਮੇ ਦਾ ਮੁਲਾਜ਼ਮ ਤਾਂ ਨਹੀਂ ਇਹਨਾਂ ਨਾਲ ਇਨਵੋਲਵ। ਬਾਕੀ ਇਹਦੀ ਜਿਹੜੀ ਡੂੰਘਾਈ ਨਾਲ ਪੜਤਾਲ ਚੱਲ ਰਹੀ ਹੈ।
ਸਰ, ਲੁਧਿਆਣੇ ਦੇ ਰਹਿਣੇ ਵਾਲੇ ਨੇ ਸਾਰੇ?
ਇਹ ਜਿਹੜੇ ਦੋਵੇਂ ਦੋਸ਼ੀ ਅਸੀਂ ਅਰੈਸਟ ਕੀਤੇ ਆ, ਦੋਵੇਂ ਲੁਧਿਆਣੇ ਰਹਿਣ ਵਾਲੇ, ਪਲੱਸ ਜਿਹੜਾ ਤੀਜਾ ਬੰਦਾ ਅਸੀਂ ਨਾਮਜ਼ਦ ਕੀਤਾ ਹੈ, ਜਿਸ ਨਾਲ ਇਹਨਾਂ ਦੀ ਇਨਵੋਲਵਮੈਂਟ ਸੀਗੀ ਕ੍ਰਾਈਮ ਵਿੱਚ, ਉਹ ਵੀ ਲੋਕਲ ਛਾਉਣੀ ਮਹੱਲੇ ਦਾ ਲੁਧਿਆਣਾ।
ਸਰ, ਇੰਟਰਸਟੇਟ ਗੈਂਗ ਕਹਿ ਸਕਦੇ ਆ, ਕਿਉਂਕਿ ਬਾਹਰਲੇ ਸੂਬਿਆਂ ਦੇ ਵਿੱਚ ਵੀ ਕੋਈ ਲਿੰਕ ਹੈਗਾ ਜਿੱਥੋਂ ਗੱਡੀਆਂ ਲਿਆਂਦੇ ਸੀ?
ਇਹ ਹੁਣ ਸਾਡਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਇਹ ਲੈ ਕੇ ਬਾਹਰੋਂ ਹੀ ਆਉਂਦੇ ਸੀ ਇਹ ਗੱਡੀਆਂ, ਹੁਣ ਕਿਹੜੇ ਬੰਦੇ ਆ, ਕਿੱਥੋਂ ਲੈ ਕੇ ਆਉਂਦੇ, ਸਾਡੀ ਤਫਤੀਸ਼ ਦੇ ਦੌਰਾਨ ਅਸੀਂ ਹੋਰ ਡੂੰਘਾਈ ਨਾਲ
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਪਿਸਟਲ ਜਿਹੜਾ ਬਰਾਮਦ ਹੋਇਆ ਪਿਆ ਇਹ ਦਵਾਈ ਨੂੰ ਪਿਸਟਲ ਦਾ ਜਾਂ ਯੂਨੀਫਾਰਮ, ਲੱਗਦਾ ਕਿ ਕੋਈ ਲੁੱਟ ਲੱਟ ਦਾ?
ਪਹਿਲਾਂ ਵੀ ਮਾਮਲਾ ਦਰਜ ਹੈ?
ਅਸੀਂ ਉਸ ਐਂਗਲ ਤੋਂ ਵੀ ਇਹਨਾਂ ਤੋਂ ਬੜੀ ਬਰੀਕੀ ਨਾਲ ਜਿਹੜੀ ਹੈਗੀ ਹੈ ਸਾਡੀ ਪੁੱਛਗਿੱਛ ਹੋ ਰਹੀ ਹੈ ਵੀ ਇਹਨਾਂ ਨੇ ਕੋਈ ਵਾਰਦਾਤ ਤਾਂ ਨਹੀਂ ਕੀਤੀ, ਪਰ ਫਿਲਹਾਲ ਹਜੇ ਤੱਕ ਦੀ ਪੁੱਛਗਿੱਛ 'ਚ ਇਹਨਾਂ ਵੱਲੋਂ ਕੋਈ ਇੱਦਾਂ ਦਾ ਇਹਨਾਂ ਤੇ ਪਹਿਲਾਂ ਦਾ ਪਰਚਾ ਦਰਜ ਜਾਂ ਕੋਈ ਕ੍ਰਾਈਮ ਵਾਲੀ ਗੱਲ ਨਹੀਂ ਸਾਹਮਣੇ ਆਈ, ਪਰ ਫਿਰ ਵੀ ਅਸੀਂ ਇਹਨਾਂ ਦਾ ਰਿਮਾਂਡ, ਪੁਲਿਸ ਰਿਮਾਂਡ ਲਿਆ ਤੇ ਤਫਤੀਸ਼ ਚੱਲ ਰਹੀ ਹੈ।
ਸਰ ਸਰ ਕਬਾ ਕਬਾੜੀਆ ਜਿਹੜਾ, ਉਹਦਾ ਕੀ ਰੋਲ ਹੈਗਾ? ਮਤਲਬ ਗੱਡੀਆਂ ਉਹਦੇ ਕੋਲੋਂ ਲੈਂਦੇ ਸੀ ਜਾਂ ਅੱਗੇ ਉਹ ਅ, ਕਰਦਾ ਸੀ ਕੁਛ ਚੇਂਜ ਕਰਦਾ ਸੀ ਐਨ ਓ ਸੀ।
ਦੇਖੋ, ਜਿਹੜਾ ਇਹਦੇ 'ਚ ਥਰਡ ਜਿਹੜਾ ਥਰਡ ਪਰਸਨ ਹੈ ਜੇ ਨਾਮਜ਼ਦ ਕੀਤਾ, ਉਹ ਤੇ ਪਹਿਲਾਂ ਵੀ ਪਰਚੇ ਦਰਜ ਹੈ ਤੇ ਉਹਦੀ ਇਹਨਾਂ ਨਾਲ ਜਿਹੜੀ ਇਨਵੋਲਵਮੈਂਟ ਹੁਣ ਤੱਕ ਇਹ ਆਈ ਹੈ ਵੀ ਉਹਦੇ ਨਾਲ ਰਲ ਕੇ ਜਿਹੜਾ ਇਹ ਇਕੱਠੇ ਮਿਲ ਕੇ ਕੰਮ ਕਰਦੇ ਸੀਗੇ ਤੇ ਬਾਕੀ ਇਹਦੀ ਜਿਹੜੀ ਡਿਟੇਲ 'ਚ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਸਪੈਸੀਫਿਕ ਰੋਲ ਆਊਗਾ ਅਸੀਂ ਤਫਤੀਸ਼ ਦੇ ਵਿੱਚ।
ਤੁਸੀਂ ਆਰਸੀ ਨੰਬਰ
ਕਿੰਨੀਆਂ ਗੱਡੀਆਂ ਵੇਚ ਚੁੱਕੇ ਨੇ ਸਰ, ਲੱਗਦਾ ਹੈ ਕੋਈ ਸਾਹਮਣੇ ਆਇਆ?
ਹਜੇ ਤੱਕ ਦੇਖੋ ਸਾਨੂੰ ਪੰਜ ਗੱਡੀਆਂ ਰਿਕਵਰ ਹੋਈਆਂ, ਬਾਕੀ ਇਹਦੀ ਹੋਰ ਅਸੀਂ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਹੇ ਹਾਂ। ਬਾਕੀ ਰਿਕਵਰੀ
ਕਿੰਨੇ ਕੁ ਪੜ੍ਹੇ ਲਿਖੇ ਨੇ ਆਰੋਪੀ ਜਾਂ ਫਿਰ ਅਸੀਂ ਕਹਿੰਦੇ ਕਿੰਨੀ ਕੁ ਉਮਰ ਹੈ?
ਇਹ ਅਹ, ਜਿਹੜਾ ਅਰਸ਼ਦੀਪ ਅਹ, ਹੈਗਾ, ਇਹਦੀ ਅਰਾਊਂਡ ਏਜ ਹੈਗੀ ਹੈ ਤੀਹ ਪੈਂਤੀ ਸਾਲ ਦੇ ਕਰੀਬ ਹੈਗੀ ਹੈ। ਜਿਹੜਾ ਇਹਦੇ ਨਾਲ ਅਮਰ ਅਮਰ ਹੈਗਾ, ਉਹ ਬੇਸਿਕਲੀ ਮਕੈਨਿਕ ਹੈਗਾ, ਜਿਹੜਾ ਗੱਡੀਆਂ ਚੈੱਕ ਕਰਕੇ ਦੱਸਦਾ ਵੀ ਗੱਡੀਆਂ ਦੀ ਕੀ ਸਟੇਟਸ ਹੈ, ਰੰਗ ਹੋਇਆ ਨਹੀਂ ਹੋਇਆ, ਇਸ ਤਰ੍ਹਾਂ ਦੀ। ਉਹ ਥੋੜਾ ਏਜਡ ਹੈਗਾ, ਅਰਾਊਂਡ ਪੰਤਾਲੀ ਪੰਜਾਹ ਸਾਲ ਦਾ ਲੱਗਦਾ। ਬਾਕੀ ਜਿਹੜੀ ਸਾਡੀ ਤਫਤੀਸ਼ ਚੱਲ
ਸਰ, ਜਿਹੜੀ ਲਗਜ਼ਰੀ ਗੱਡੀਆਂ ਨੇ, ਕੀਮਤ ਕਾਫੀ ਹੁੰਦੀ ਹੈ ਇਹਨਾਂ ਦੀ, ਲੱਗਦਾ ਕਿ ਸਰ ਇਹਨਾਂ ਦੇ ਪੈਸਿਆਂ ਦੀ ਜਿਹੜੇ ਖਾਤਿਆਂ ਦੀ ਜਾਂਚ ਵਗੈਰਾ?
ਰਹੀ ਜੀ। ਉਹ ਅਸੀਂ ਜਿਹੜੀ ਇਨਵੈਸਟੀਗੇਸ਼ਨ ਐਸੇ ਕਰਕੇ ਰਿਮਾਂਡ ਲਿਆ ਹੋਇਆ, ਫਾਈਨੈਂਸ਼ੀਅਲ ਐਂਗਲ ਤੋਂ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪਲੱਸ ਜਿਹੜਾ ਕੋਈ ਹੋਰ ਬੰਦਾ ਕਿਸੇ ਡਿਪਾਰਟਮੈਂਟ ਦਾ ਇਨਵੋਲਵ, ਉਸ ਐਂਗਲ ਤੋਂ ਵੀ ਤਫਤੀਸ਼ ਚੱਲ ਰਹੀ ਹੈ।
ਸਰ, ਕੋਈ ਕੰਪਲੇਨੈਂਟ ਸੀਗਾ ਜਿਹਨੇ ਤੁਹਾਨੂੰ ਕੰਪਲੇਂਟ ਕੀਤੀ ਸੀ ਕਿ ਇਸ ਤਰ੍ਹਾਂ ਗੱਡੀਆਂ ਉਹਨੂੰ ਵੇਚੀ ਗਈ ਜਾਂ ਕਿਸੇ ਕੰਪਲੇਨੈਂਟ ਦੀ ਇਸ ਤਰ੍ਹਾਂ ਦੀ ਗੱਲ ਹੋਈ?
ਫਿਲਹਾਲ ਤਾਂ ਜਿਹੜਾ ਇਹ ਐਫ ਆਈ ਆਰ ਪੁਲਿਸ ਵੱਲੋਂ ਰਜਿਸਟਰ ਕੀਤੀ ਗਈ ਹੈ, ਪਰ ਬਾਕੀ ਹੁਣ ਜਿਵੇਂ ਤਫਤੀਸ਼ ਦੇ ਵਿੱਚ ਕਿਸੇ ਦਾ ਆਏਗਾ, ਕਿਸੇ ਨੇ ਕੰਪਲੇਂਟ ਕੀਤੀ ਹੈ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਡਿਟੇਲ।
ਰਿਹਾ ਕਿ ਅੱਜ ਕੱਲ੍ਹ ਕਿਸੇ ਤੇ ਵਿਸ਼ਵਾਸ ਕਰਨ ਦਾ ਸਮਾਂ ਹੀ ਨਹੀਂ ਰਿਹਾ। ਫਰਾਡਬਾਜ਼ੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿਸ ਕਰਕੇ ਕਿਸੇ ਨੂੰ ਵੀ ਲੋਕ ਧੋਖੇ ਦਾ ਸ਼ਿਕਾਰ ਬਣਾ ਲੈਂਦੇ ਨੇ। Bureau report.